Malhi vlogs ਤੇ ਚੱਲਦੇ ਆਂ ਗੁਰਦੁਆਰਾ ਸਾਹਿਬ, ਤੁਹਾਨੂੰ ਹੁਣ ਆਪਾਂ ਉੱਥੇ ਜਾ ਕੇ ਮਿਲਦੇ ਆਂ। ਗੁਰਦੁਆਰਾ ਸਾਹਿਬ ਤੇ ਤੁਸੀਂ ਲੜੀਆਂ ਚੈੱਕ ਕਰੋ, ਸਾਰੇ ਹੀ ਲੰਬੀਆਂ ਲੜੀਆਂ ਲਾਈਆਂ ਵਾ। ਵੇਖ ਸਕਦੇ ਤੁਸੀਂ। ਹੁਣ ਤੁਹਾਨੂੰ ਆਪਾਂ ਅੰਦਰ ਦਰਬਾਰ 'ਚ ਜਾ ਕੇ ਦਿਖਾਉਂਦੇ ਜਿਹੜੀ ਵੀ ਡੈਕੋਰੇਸ਼ਨ ਹੋਈ ਹੈ। ਗੁਰਦੁਆਰਾ ਸਾਹਿਬ ਮਿੱਤਰੋ, ਡੈਕੋਰੇਸ਼ਨ ਚੈੱਕ ਕਰੋ ਕਿੱਦਾਂ ਦੀ ਲੱਗਦੀ ਪਈ ਆ। ਉੱਧਰ ਬਾਬਾ ਪਾਲਾ ਜੀ ਦੀ ਫੋਟੋ ਲਾਉਣ ਲੱਗੀ ਆ। ਮਹਾਂਪੁਰਸ਼ ਗਊਆਂ ਵਾਲੇ ਬਾਬਾ ਪਾਲਾ ਜੀ ਦੇ ਆਪਾਂ ਅਖੰਡ ਪਾਠ ਸਾਹਿਬ ਧਰਾਉਣੇ ਆ ਤੇ ਆਪਣੇ ਬਾਬਾ ਪਾਲਾ ਜੀ ਦੇ ਅਖੰਡ ਪਾਠ 5 ਤਰੀਕ ਨੂੰ ਆਰੰਭ ਹੋਣਗੇ ਤੇ ਫਿਰ ਆਪਾਂ 5 ਤਰੀਕ ਨੂੰ ਬਾਬਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਪਾਠ ਰਖਾਵਾਂਗੇ। ਤੁਹਾਨੂੰ ਹੁਣ ਦਿਖਾਈ ਜਾਂਦੇ ਆ, ਅਖੰਡ ਪਾਠ ਸਾਹਿਬ ਸ਼ੁਰੂ ਹੋ ਚੱਲੇ ਹਨ ਤੇ ਡੈਕੋਰੇਸ਼ਨ ਹਲੇ ਚੱਲ ਰਹੀ ਆ। ਉੱਧਰ ਫੋਟੋ ਲਾਵਾਂਗੇ ਬਾਬਾ ਪਾਲਾ ਜੀ ਦੀ, ਉੱਧਰ ਲਾਵਾਂਗੇ ਸ਼੍ਰੀ ਗੁਰੂ ਅਮਰਦਾਸ ਜੀ ਦੀ। ਸਾਰੇ ਵੀਰ ਹੌਲੀ ਹੌਲੀ ਪਹੁੰਚ ਰਹੇ ਆ। ਅੱਜ ਹੈਗਾ ਵਾ ਮੇਲੇ ਦਾ ਪਹਿਲਾ ਦਿਨ ਤੇ ਧੰਨ ਧੰਨ ਬਾਬਾ ਪਾਲਾ ਜੀ ਗਊਆਂ ਵਾਲਿਆਂ ਦੀ ਫੋਟੋ ਤੇ ਡੈਕੋਰੇਸ਼ਨ ਚੈੱਕ ਕਰੋ ਤੁਸੀਂ, ਝੂਮਰ ਝਾਮਰ ਸਾਰਾ ਕੁਝ ਕਰਾਂ। ਤੇ ਬਾਕੀ ਤੁਹਾਨੂੰ ਦਿਖਾਈ ਜਾਂਦੇ ਆਪਾਂ, ਇੱਧਰ ਚੈੱਕ ਕਰੋ ਤੁਸੀਂ। ਤੇ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਦੀ ਫੋਟੋ ਲੱਗੀ ਹੋਈ ਆ ਤੇ ਅੱਜ ਆਪਾਂ ਧੰਨ ਧੰਨ ਮਹਾਂਪੁਰਸ਼ ਬਾਬਾ ਪਾਲਾ ਜੀ ਗਊਆਂ ਵਾਲਿਆਂ ਦੀ ਯਾਦ 'ਚ ਆਪਾਂ ਅਖੰਡ ਪਾਠ ਸਾਹਿਬ ਰਖਾਇਆ ਵਾ। ਇਹ ਅਖੰਡ ਪਾਠ ਸਾਹਿਬ 5 ਤਰੀਕ ਨੂੰ ਆਰੰਭ ਹੋਊਗਾ। ਸਾਹਿਬ ਮਿੱਠੇ ਚੌਲ ਦੀਆਂ ਦੇਗਾਂ ਤਿਆਰ ਹੁੰਦੀਆਂ, ਵੀਰ ਮੋਲੀ ਰੈਡੀ ਕਰਦਾ ਪਿਆ ਵਾ। ਇੱਧਰ ਵੀ ਦਾਲ ਬਣਦੀ ਪਈ, ਇੱਧਰ ਪਨੀਰ ਦੀ ਕਟਿੰਗ ਹੋਣ ਡਈ ਆ। ਸਾਹਿਬ ਰੱਖ ਦਿੱਤਾ ਗਿਆ ਵਾ ਤੇ ਹੁਣ ਅਖੰਡ ਪਾਠ ਸਾਹਿਬ 2 ਦਿਨ ਚੱਲੂਗਾ। ਮਤਲਬ ਪ੍ਰਸ਼ਾਦਾ ਪਾਣੀ ਚੱਲਦਾ ਪਿਆ ਵਾ, ਸੰਗਤਾਂ ਪਹੁੰਚ ਰਹੀਆਂ ਵਾ। ਆਪਾਂ ਕਿਉਂਕਿ ਥੋੜਾ ਮੀਂਹ ਪੈਣਾ, ਚਾਨਣੀਆਂ ਇਸ ਕਰਕੇ ਆਪਾਂ ਲਾਈਆਂ ਨਹੀਂ ਆ। ਸੰਗਤ ਅੰਦਰ ਵੀ ਬੈਠੀ ਆ, ਬਾਹਰ ਵੀ ਆ, ਕਿਉਂਕਿ ਹਲੇ ਸੁਬਾਹ ਪਹਿਲਾ ਮੇਲਾ ਦਿਨ ਅੱਜ, ਕੱਲ੍ਹ ਨੂੰ ਭੀੜ ਭਾੜ ਹੋਊਗੀ। ਤੇ ਬਾਬਾ ਜੀ ਹੁਣ ਕੜਾਹ ਵੱਟ ਰਹੇ ਆ। ਸਭ ਚੱਲਦਾ ਪਿਆ ਵਾ। ਹੁਣ ਨਹੀਂ ਆਰੰਭ ਹੋਣਾ, ਤੁਹਾਨੂੰ ਦਿਖਾ ਦਿੰਦੇ ਇੱਕ ਵਾਰ। ਮਿੱਤਰੋ, ਉਗਰਾਹੀ ਕਰਨ ਆਟੇ ਦੀ ਉਰਿਆ ਕਰਿਆ ਜੋ ਵੀਰ ਬਿੱਕਾ ਤੇ ਸਹਿਜ ਆਪਣੇ ਨਾਲ ਵਾ, ਤੇ ਨਾਲ ਸਾਡੇ ਪੱਕਾ ਅੰਕਲ ਤੇ ਨਾਲ ਸਾਡਾ ਜੱਸੂ ਅੰਕਲ ਤੇ ਨਾਲ ਸਾਡਾ ਰਣਜੀਤ ਅੰਕਲ। ਚੱਲਦੇ ਆ, ਤੁਹਾਨੂੰ ਦਿਖਾਉਂਦੇ ਕਿੱਥੋਂ ਕਿੱਥੋਂ ਉਗਰਾਹੀ ਕਰਦੇ ਆਪਾਂ। ਕਿ ਨਹੀਂ ਵੀਰ? ਕਾਹਦੀ ਉਗਰਾਹੀ ਕਰਨ ਜਾਣੀ ਵੀਰ ਆਪਾਂ? ਠੀਕ ਗੱਲ ਆ ਮਿੱਤਰੋ, ਹੁਣ ਉਗਰਾਹੀ ਕਰਨ ਤੁਹਾਨੂੰ ਹੁਣ ਆਪਾਂ ਦਿਖਾਈ ਜਾਣਾ ਆਪਾਂ ਕਿੱਧਰ ਨੂੰ ਜਾਂਦੇ ਆ। ਵੇਖਿਓ ਫੌਜੋ।
ਹਾਂ, ਮੈਂ ਨਹੀਂ ਰਾਤ ਨੂੰ ਮੁੱਕ ਜਾ, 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 ਮੈਂ ਚੁੱਕ ਲੈ ਕਾਪੇ, ਅਸੀਂ ਨਹੀਂ ਜਾਣਾ ਮੈਂ।
ਹਾਂ, ਨਹੀਂ, ਠੀਕ ਆ।
ਮੈਂ ਆ ਜਾ।
ਪਹੁੰਚ ਚੁੱਕੇ ਆ ਮਿੱਤਰੋ ਉਗਰਾਹੀ ਕਰਨ, ਤੇ ਹੁਣ ਆਪਾਂ ਤੁਹਾਨੂੰ ਉਗਰਾਹੀ ਕਰਕੇ ਦਿਖਾਉਂਦੇ ਆ। ਸਹਿਜ ਸਿੰਘ।
ਫੋਨ ਤਾਂ ਫੋਨ ਕਰੀ
ਚੱਲੇ ਆ ਗਰਾਈ ਕਰਨ। ਕਰਦਾ ਆ ਸਾਡੇ ਅੰਕਲ ਜੀ।
ਆਈ ਸਦਕੇ ਓ ਤੇਰੇ ਓਏ ਸ਼ੇਰਾ।
ਸਾਡੇ ਅੰਕਲ ਜੀ ਨੂੰ ਆਵਾਜ਼ ਦਿੱਤੀ ਆ ਤੇ ਹੁਣ ਗਰਾਈ ਲੈ ਕੇ ਆਉਂਦੇ ਆ। ਬਿੱਕਾ ਮੇਰੇ ਨਾਲ ਤੇ ਸਾਡਾ ਸਤਿੰਦਰ। ਅੰਕਲ ਜੀ, ਅੰਕਲ ਜੀ, ਅੰਕਲ ਜੀ ਘੁੰਮਿਆ ਨੂੰ। ਇਸ ਟਾਈਮ ਤੇ ਸਾਡੇ ਨਾਲ ਅੰਕਲ ਜੀ ਆਪਾਂ ਆਏ ਆ ਆਟੇ ਦੀ ਗਰਾਈ ਕਰਨ। ਮਿੱਤਰੋ, ਕਹਿੰਦੇ ਮੀਂਹ ਆ ਗਿਆ, ਗਰਾਈ ਕਰਨ ਆਏ ਸੀ ਤੇ ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ। ਤੇ ਹੁਣ ਆਪਾਂ ਚੱਲੇ ਆ।
ਚੱਲੇ ਨਹੀਂ, ਜਾਣਾ ਨਹੀਂ।
ਹਾਲੇ ਗੁਰਦੁਆਰੇ ਨਹੀਂ ਜਾਣਾ, ਹਾਲੇ ਆਪਾਂ ਗਰਾਈ ਕਰਨੀ। ਅੰਕਲ ਜੀ, ਦੱਸਿਓ ਮਾੜਾ ਜਿਹਾ, ਕਿੰਨੀ ਗਰਾਈ ਰਹਿ ਗਈ ਹਾਲੇ?
ਅਜੇ 70 ਘਰ ਰਹਿ ਗਏ।
ਠੀਕ ਆ ਜੀ। ਅੰਕਲ ਜੀ ਕਹਿੰਦੇ ਵੀ 70 ਘਰ ਰਹਿ ਗਏ ਆ ਹਲੇ, 70 ਘਰ ਆਪਾਂ ਹੋਰ ਕੱਢਣੇ ਆ। ਤੇ ਮੀਂਹ ਆ ਗਿਆ ਵਾ ਤੇ ਹੁਣ ਆਪਾਂ ਆੜ ਹੋਏ ਬਹਿ ਗਏ ਆ। ਇੰਦਰ ਅੰਕਲ ਘਰੇ ਤੇ ਅੰਕਲ ਨੇ ਕੀਤਾ ਥੋੜਾ ਜਿਹਾ ਪ੍ਰੋਗਰਾਮ ਤੇ ਸਾਰੇ ਵੀਰ ਬੈਠੇ ਆ, ਅੰਕਲ ਜੀ ਬੈਠੇ ਸਾਰੇ ਜਣੇ ਤੇ ਬਿੱਕਾ ਸਾਡੇ ਕੋਲ ਆ। ਅੰਕਲ ਜੀ ਵਾਲੇ ਬੈਠੇ ਆ, ਲਾਡੀ ਬੈਠਾ ਵਾ, ਮੋਲੀ, ਅੰਕਲ ਜੀ ਸਾਰੇ ਜਣੇ ਬੈਠੇ ਆ, ਵੀਰ ਭਰਾ ਬੈਠੇ, ਵੀਰ ਸਹਿਜ, ਅੰਕਲ ਜੀ ਸਾਰੇ ਬੈਠੇ ਆ।
7 ਤਰੀਕ ਤੱਕ ਚੱਲਣਾ। 7 ਨੂੰ, 7 ਤੱਕ ਚੱਲਣਾ ਅੱਜ ਤੋਂ ਲੈ ਕੇ।
ਕੋਈ ਗੱਲ ਨਹੀਂ।
3 ਤੋਂ ਲੈ ਕੇ 7 ਤੱਕ।
ਨਾ ਐਡ ਹੋ ਚੁੱਕਾ ਵਾ। ਸਵੇਰੇ ਮੋਲੀ ਦੂਜੇ ਜਥੇ 'ਚ ਸੀ ਤੇ ਹੁਣ ਮੋਲੀ ਸਾਡੇ ਨਾਲ ਆ ਗਿਆ ਵਾ। ਤੇ ਮੋਲੀ ਕਹਿੰਦਾ ਸ਼ਾਮਾਂ ਤੱਕ ਤੁਹਾਡੇ ਨਾਲ ਹੀ ਆਪਾਂ ਹੁਣ ਦੁੱਧ ਦੀ ਗਰਾਈ ਕਰਾਂਗੇ, ਉਹ ਤੁਹਾਨੂੰ ਦਿਖਾਵਾਂਗੇ, ਫੇਰ ਆਪਾਂ ਕਰਾ ਪਿੰਡ ਦੇ ਵਿੱਚ ਆਵਾਂਗੇ। ਗੁਰਦੁਆਰਾ ਸਾਹਿਬ ਦਾ ਸ਼ੂਟ ਵਿਖਾਉਣਾ ਭੁੱਲ ਗਿਆ ਵੀ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ। ਅਸੀਂ ਹੁਣ ਫਰੈਸ਼ ਫਰੁਸ਼ ਹੋ ਗਏ, ਹੁਣ ਚੱਲੇ ਅਸੀਂ ਦੁੱਧ ਦੀ ਗਰਾਈ ਕਰਨ। ਦੁੱਧ ਦੀ ਗਰਾਈ ਕਰਨ ਤੇ ਵੀਰ ਬਿੱਕਾ ਤੇ ਸਹਿਜ ਇਸ ਟਾਈਮ ਮੇਰੇ ਨਾਲ ਆ। ਹੁਣ ਅਸੀਂ ਚੱਲੇ ਆਂ ਦੁੱਧ ਦੀ ਗਰਾਈ ਕਰਨ। ਵੀਰ ਦੱਸੀਂ ਮਾੜੀ, ਕਿੰਨੀ ਗਰਾਈ ਹੋ ਜਾਂਦੀ ਹੁੰਦੀ ਆਪਣੀ ਦੁੱਧ ਦੀ? ਸਾਡਾ ਬਾਲਟੀ ਲੈ ਕੇ ਗਰਾਈ ਕਰਦਾ ਆ, ਸਾਰੇ ਵੀਰ ਭਰਾ ਆਪਣੇ ਨਾਲ ਆ। ਗੋਪੀ ਵੀਰ।
ਅਲੀ ਦੁੱਧ ਦੀ ਗਰਾਈ ਪੰਜਾਂ ਪੱਤਾਂ ਦੇ ਗੁਰਦੁਆਰਾ ਬਾਬਾ ਪਾਲਾ ਜੀ ਦਾ ਅੱਜ ਅਖੰਡ ਪਾਠ।
ਵੀਰੇ, ਹਨੇਰਾ ਲਿਆ ਆਪਾਂ ਨੂੰ ਗਰਾਈ ਕਰਦੇ ਕਿੰਨਾ ਕੁ ਟਾਈਮ ਲੱਗੂਗਾ ਹਲੇ ਆਪਾਂ ਨੂੰ ਹੋਰ?
ਅੱਧਾ ਘੰਟਾ ਲੱਗ ਜਾਣਾ ਹੋਰ ਤੇ ਗੁਰਦੁਆਰਾ।
ਠੀਕ ਆ, ਵੀਰ ਸਾਰੇ ਆਪਣੇ ਨਾਲ ਵਾ। ਵੀਰ ਦੱਸੋ ਕਿੰਨਾ ਦੁੱਧ ਹੋ ਗਿਆ ਅੱਜ?
ਬਾਲਟੀ ਇੱਕ ਹੋ ਚੱਲੀ ਆ ਬਸ, ਆਪਾਂ ਕੋਲ ਦੋ ਬਾਲਟੀਆਂ ਚੱਲੇ, ਇੱਕ ਬੰਦੇ ਲੈ ਗਏ ਇੱਕ ਬਾਲਟੀ।
ਠੀਕ ਆ ਜੀ।
ਇੱਕ ਬਾਲਟੀ ਆ ਆਪਾਂ ਲੈ ਆਏ ਅੱਧੇ ਘੰਟੇ ਬਾਅਦ, ਹੁਣ ਪਤਾ ਦੋ।
ਇੱਕ ਬਾਲਟੀ ਆਪਣੇ
ਇਹ ਲੋ, ਕਿਰਪਾ ਕਿੰਨੀ ਹੈ ਬਾਬੇ ਦੀ। ਦੱਸਿਆ ਆਪਾਂ ਦੁੱਧ ਦੀ ਗਰਾਈ ਕਰਕੇ ਆਏ ਆ ਤੇ ਸ਼ਿੱਬਾ ਤੇ ਹੈਰੀ ਸਾਡਾ ਇੱਧਰ ਦੁੱਧ ਨੂੰ ਉਬਾਲਾ ਦਵਾ ਰਿਹਾ ਵਾ ਤੇ ਸਹਿਜ, ਸਾਰੇ ਵੀਰ ਭਰਾ ਲਾਗੇ ਖਲੋਤੇ ਆ। ਤੇ ਦੁੱਧ ਤੁਸੀਂ ਚੈੱਕ ਕਰੋ, ਵਾਹਿਗੁਰੂ ਦੀ ਕਿਰਪਾ ਨਾਲ ਵਾਧੂ ਹੋ ਜਾਂਦਾ ਵਾ। ਤੇ ਸਾਡੇ ਹੈਰੀ ਵੀਰ ਦੀ ਡਿਊਟੀ ਲੱਗੀ ਵੀ ਦੁੱਧ ਬਾਲਣਾ ਵਾ ਤੇ ਸ਼ੇਵ ਬਾਲ ਲਾ ਕੇ ਖਲੋਤਾ ਵਾ ਵੀ ਕੀ ਕਰਨਾ ਅੱਜ। ਵੀ ਹੁਣ ਪਤੀਲਾ ਲਾਹ ਕੇ ਰੱਖਣਾ, ਉਹਨਾਂ ਨਾਲ ਬਣਾਵਾਂ, ਚਾਹ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਫੇਰ। ਇਹ ਚੱਲਦਾ ਪਿਆ ਵਾ ਤੇ ਚੱਲਦਾ ਰਹਿਣਾ ਹਾਲੇ 2 ਦਿਨ। ਤੁਹਾਨੂੰ ਹੁਣ ਆਪਾਂ ਇਹਦੇ ਨਾਲ ਹੀ ਆਪਾਂ ਵਲੋਗ ਦਾ ਕਰਦੇ ਆਂ। ਹੁਣ ਤੁਹਾਨੂੰ ਕੱਲ੍ਹ ਮਿਲਦੇ ਆਂ ਸਵੇਰੇ 7 ਵਜੇ ਗੁਰਦੁਆਰਾ।